ਸਾਢੇ ਨੌ ਦਸ ਦੇ ਵਿੱਚ ਵਿੱਚ ਪੈ ਗਈ ਸੀ ਮੈਨੂੰ, ਵਿਦ ਨੰਬਰ ਪਿਆ। ਆਪਾਂ ਸਾਰਾ ਡੀਕਰੋਮ ਕਰਤਾ, ਥੱਲੇ ਵੀ ਆਪਾਂ ਸਾਰਾ ਡੀਕਰੋਮ ਕਰਤਾ।
ਹਜੇ ਪੰਜਵੇਂ ਦਾ ਘੇਰ ਹੀ ਨਹੀਂ ਪਾਇਆ ਨਖਰੋ, ਹਜੇ ਪੰਜਵੇਂ ਦਾ ਘੇਰ ਹੀ ਨਹੀਂ ਪਾਇਆ ਨਖਰੋ, ਨਹੀਂ ਹਜੇ ਪੰਜਵੇਂ ਦਾ ਘੇਰ ਹੀ ਨਹੀਂ ਪਾਇਆ ਨਖਰੋ। ਆਓ ਮਾਮੇ ਕਰਦੇ ਤਲਾਸ਼ ਨੀ, ਗੱਭਰੂ ਤੇ ਗੱਡੀ ਦੋਵੇਂ ਨੇ ਜੀ।
ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਆਰਿਅਨ, ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਜਿਹੜੀ ਅੱਜ ਦੀ ਡਿਟੇਲ ਹੈ ਬਾਈ, ਉਹ ਹੈ Honda City ਦੋ ਹਜ਼ਾਰ ਵੀਹ ਮਾਡਲ, ਫਿਫਥ ਜਨਰੇਸ਼ਨ ਹੈ ਜਿਹੜੀ ਲੇਟੈਸਟ ਚੱਲ ਰਹੀ ਹੈ ਤੇ ਓਨਰਸ਼ਿਪ ਰਿਵਿਊ ਹੈ। ਮੈਨੂੰ ਡਰਾਈਵ ਕਰਦੇ ਹੋਏ I think so seven to eight months ਹੋ ਗਏ। ਮੈਂ ਦਸੰਬਰ ਚ ਪਰਚੇਸ ਕੀਤੀ ਸੀ, ਇਹ ਸੈਕਿੰਡ ਓਨਰ ਹੈ। ਸੋ ਉਸ ਟਾਈਮ ਮੈਂ ਲਿੱਤੀ ਸੀ ਬਾਈ, ਇਹ ਸਾਢੇ ਨੌ ਦਸ ਦੇ ਵਿੱਚ ਵਿੱਚ ਪੈ ਗਈ ਸੀ ਮੈਨੂੰ, ਵਿਦ ਨੰਬਰ ਪਿਆ ਸੀ। ਸੋ ਜਦ ਆਪਾਂ ਗੱਲ ਕਰੀਏ, ਜਦ ਮੈਂ ਲੈ ਕੇ ਆਇਆ ਸੀ ਜਮਾ ਸਟਾਕ ਸੀ ਬਿਲਕੁਲ, ਮਤਲਬ ਇਸ 'ਚ ਇੱਕ ਰੁਪਏ ਦਾ ਕੰਮ ਵੀ ਨਹੀਂ ਹੋਇਆ ਪਿਆ ਸੀ। ਤੇ ਹੁਣ ਤੁਸੀਂ ਇਹਦੀ ਲੁੱਕ ਚੈੱਕ ਕਰ ਸਕਦੇ ਹੋ ਪਿੱਛੇ, ਤੇ ਆਹ ਦੇਖੋ, ਤੁਸੀਂ ਇੱਕ ਵਾਰ ਲੁੱਕ ਚੈੱਕ ਕਰੋ ਗੱਡੀ ਦੀ। ਸੋ ਜੇ ਆਪਾਂ ਗੱਲ ਕਰੀਏ ਪਹਿਲਾਂ, ਆਪਾਂ ਸਭ ਤੋਂ ਪਹਿਲਾਂ ਗੱਡੀ ਦੇ ਅਲੋਏ ਪਵਾਏ ਸੀ। ਤੁਸੀਂ ਦੇਖ ਸਕਦੇ ਹੋ ਸਤਾਰਾਂ ਇੰਚ ਦੇ ਪਲਾਟੀ ਦੇ ਅਲੋਏ ਨੇ। ਸੋ ਇਹ ਮੈਨੂੰ ਵਿਦ ਟਾਇਰ ਪਏ ਸੀ ਪੈਂਹਠ ਤੇ ਸੱਤਰ ਦੇ ਵਿੱਚ ਵਿੱਚ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਪੈਂਹਠ ਦੇ ਸੱਤਰ ਦੇ ਤੇ ਸਾਢੇ ਨੌ ਦੀ ਗੱਡੀ ਇਹ ਪਈ ਸੀ। ਉਸ ਤੋਂ ਬਾਅਦ ਆਪਾਂ ਕਰਾਈ ਸੀ ਬਾਈ, ਦੋ ਸਾਲ ਦੀ ਸੀ ਇਸ 'ਚ ਕੋਟਿੰਗ। ਸੋ ਉਹਦੀ ਮੈਨੂੰ ਕੋਸਟ ਆਈ ਸੀ ਮੇਰੇ ਖਿਆਲ ਪੱਚੀ ਤੋਂ ਤੀਹ ਹਜ਼ਾਰ ਆਈ ਸੀ। ਤੇ ਉਸ ਤੋਂ ਬਾਅਦ ਆਪਾਂ ਸਾਰੀ ਗੱਡੀ A to Z ਆਪਾਂ ਡੀਕਰੋਮ ਕਰਾਈ ਸੀ। ਇਹ ਜਿਵੇਂ ਇਹ ਪਾਰਟ ਸੀ, ਇਹ ਸਾਰਾ ਕ੍ਰੋਮ ਦਾ ਸੀ, ਥੱਲੇ ਵਾਲਾ ਪਾਰਟ ਸਾਰਾ ਕ੍ਰੋਮ ਦਾ ਸੀ, ਤੇ ਜਿਵੇਂ ਆਹ ਵਾਲਾ ਪਾਰਟ ਹੋ ਗਿਆ, ਇਹ ਵੀ ਕ੍ਰੋਮ ਦਾ ਹੀ ਸੀ। ਤੇ ਜਿਵੇਂ ਆਹ ਡੋਰ ਤੇ ਇਹ ਵੀ ਸਾਰਾ ਕ੍ਰੋਮ ਸੀ, ਇਹ ਵੀ ਆਪਾਂ ਡੀ ਕ੍ਰੋਮ ਕਰਾਇਆ। ਬਾਕੀ ਥੋੜੇ ਇੱਕ ਦੋ ਜਿਵੇਂ ਇਹ ਪਾਰਟਸ ਨੇ, ਇਹ ਚਾਰ ਰਹਿ ਗਏ, ਇਹ ਕਰਾਣੇ ਆਪਾਂ। ਸੋ ਕੰਪਨੀ ਵੱਲੋਂ ਇੱਕ ਆਹ ਆਇਆ ਸੀ, ਇਹ ਵੀ ਸਾਰਾ ਕ੍ਰੋਮ ਦਾ ਸੀ। ਆ ਲੋਗੋ ਵਗੈਰਾ ਆਪਾਂ ਸਾਰਾ ਡੀ ਕ੍ਰੋਮ ਕਰਤਾ, ਥੱਲੇ ਵੀ ਆਪਾਂ ਸਾਰਾ ਡੀ ਕ੍ਰੋਮ ਕਰਤਾ A to Z। ਬਾਕੀ ਉਸ ਤੋਂ ਬਾਅਦ ਆਪਾਂ ਜਿਹੜਾ ਕੰਮ ਕਰਾਇਆ ਸੀ, ਉਹ ਸੀ ਆਪਾਂ ਇਹਨੂੰ ਕਿੱਟ ਲਵਾਈ ਸੀ, ਸਪਲਿਟਰ ਕਿੱਟ। ਤੇ ਸਪਲਿਟਰ ਕਿੱਟ ਹੋ ਗਈ, ਫਰੰਟ ਰੈੱਡ ਲਿਪ ਸਪਲਿਟਰ ਇਹਨੂੰ ਬੋਲਦੇ ਆ ਤੁਸੀਂ, because ਆ ਥੋੜਾ ਜਿਹਾ ਪਾਰਟ ਰੈੱਡ ਹੈ, ਇਸ ਕਰਕੇ ਰੈੱਡ ਲਿਪ ਬੋਲਦੇ ਆ। ਸਾਈਡ ਸਕਰਟਿੰਗ ਆ ਗਈ ਇਹਦੀ, ਤੁਸੀਂ ਆ ਚੈੱਕ ਕਰੋ ਇੱਕ ਵਾਰ। ਰੀਅਰ ਸਕਰਟਿੰਗ ਆ ਗਈ ਤੇ ਬੈਕ ਡਿਫਿਊਜ਼ਰ ਆ ਗਿਆ ਇਹਦਾ, ਤੇ ਇੱਕ ਐਮ ਫੋਰ ਸਪੋਇਲਰ ਇਹਨੂੰ ਕਹਿੰਦੇ ਆ, ਤੇ ਇਹ ਸੋਹਣਾ ਲੱਗਦਾ ਮੈਨੂੰ ਬਾਕੀਆਂ ਨਾਲੋਂ। ਇਹ ਆਪਣੀ ਆਪਣੀ ਬਾਕੀ ਚੋਇਸ ਹੈ। ਇਹ ਥੱਲੇ ਡਿਫਿਊਜ਼ਰ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਬਾਕੀ ਉਸ ਤੋਂ ਬਾਅਦ ਆਪਾਂ ਹੌਲੀ ਹੌਲੀ ਕੰਮ ਕਰਾਇਆ, ਆਪਾਂ ਇੱਕਦਮ ਕੰਮ ਨਹੀਂ ਕਰਾਇਆ। ਸੋ ਕੋਸਟਿੰਗ ਮਤਲਬ ਹੁਣ ਲਾਈ ਲਈ ਡੇਢ ਦੇ ਕਰੀਬ ਤਾਂ ਹੋ ਹੀ ਗਿਆ, ਮਤਲਬ ਮੇਰਾ ਤਿੰਨ ਤੋਂ ਸਾਢੇ ਤਿੰਨ ਲੱਖ ਗੱਡੀ ਦੇ ਉੱਤੇ ਲੱਗਿਆ ਹੋਇਆ। ਫਿਰ ਆਪਾਂ ਪਵਾਏ ਸੀ, ਆਪਾਂ ਗੱਡੀ ਦੀ ਲਾਈਟ ਹੈ ਜਿਹੜੀ, ਇਹ ਆਪਾਂ ਦੋ ਵਾਰ ਰੈੱਡ ਸਮੋਕ ਕਰਾਈ, ਇਸ ਤੋਂ ਉੱਪਰ ਆਪਾਂ ਪੰਜਾਹ ਪਰਸੈਂਟ ਸਮੋਕ ਕਰਾਈ ਹੈ ਲੈ ਪੂਰੀ ਲਾਈਟ ਦੇ ਉੱਤੇ। ਤੇ ਉਸ ਤੋਂ ਬਾਅਦ ਇਹ ਹੈ ਲੋ ਬੀਮ ਦਾ, ਇਹ ਪ੍ਰੋਜੈਕਟਰ ਹੈ, ਹਾਈ ਬੀਮ ਦਾ। ਇਸ 'ਚ ਆਪਾਂ ਚਾਰ ਸੌ ਵੋਟ ਦੇ ਪਵਾਏ ਹੋਏ ਆ। ਇਹਦੀ ਕੋਸਟਿੰਗ ਮੈਨੂੰ ਸੱਤ ਹਜ਼ਾਰ ਆਈ ਸੀ, ਜਿਹੜੇ ਬੱਲਬ ਸੀ ਇਹਦੀ ਕੋਸਟਿੰਗ ਸੱਤ ਹਜ਼ਾਰ ਆਈ ਸੀ। ਤੇ ਬਾਕੀ ਜੇ ਆਪਾਂ ਗੱਲ ਕਰੀਏ, ਗੱਡੀ ਹੈ Stage one tune ਤੇ ਵੈਲਵਟ੍ਰੋਨਿਕ ਸਟ੍ਰੇਟ ਪਾਈਪ ਐਗਜ਼ੌਸਟ ਲੱਗਿਆ ਹੋਇਆ। ਗੱਡੀ ਦੀ ਸਾਊਂਡ ਮੈਂ ਬਾਅਦ ਚੋਂ ਐਡ ਕਰ ਦੂੰਗਾ ਵੀ। ਇਹ ਹੈ ਗੱਡੀ ਦਾ ਨਾਮ ਸਪੀਡ ਸਨਿਚ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਜਿੰਨਾ ਵੀ ਆਪਾਂ ਮੋਡੀਫਾਈ ਕਰਾਇਆ, ਇਹ ਆਪਾਂ ਕਰਾਇਆ B N B garage ਤੋਂ, ਤੁਸੀਂ ਇਹ ਚੈੱਕ ਕਰੋ। ਇਹ ਬਾਕੀ ਤੁਸੀਂ ਜੇ ਸਰਚ ਕਰੋਗੇ ਇੰਸਟਾ ਤੇ ਤੁਹਾਨੂੰ ਆਈਡੀ ਮਿਲ ਜਾਣੀ ਹੈ, ਵੈਸੇ ਮੈਂ ਵੀ ਥੱਲੇ ਡਿਸਕ੍ਰਿਪਸ਼ਨ 'ਚ ਪਾ ਦੂੰਗਾ। ਤੇ ਜੇ ਆਪਾਂ ਗੱਲ ਕਰੀਏ, ਹਾਂ ਇੱਕ ਹੋਰ ਚੀਜ਼, ਇਹ ਬੈਟਮੈਨ ਮਿਰਰ ਲਵਾਏ ਸੀ, ਇਹਦੇ ਨਾਲ ਲੁੱਕ ਥੋੜੀ ਅਗਰੈਸਿਵ ਆਉਂਦੀ ਹੈ, ਇਹਦੇ ਨਾਲ ਬਹੁਤ ਸੋਹਣੀ ਲੁੱਕ ਆਉਂਦੀ ਹੈ। ਬਾਕੀ ਗੱਡੀ ਆਪਣਾ V X model, top ਤੋਂ ਇੱਕ ਹੇਠਾਂ, ਬਸ ਟੌਪ ਤੇ ਉਹਦੇ 'ਚ ਬਸ ਹੈਡਲਾਈਟ ਦਾ ਆਪਣਾ ਫਰਕ ਸੀ, ਹੋਰ ਕੁਝ ਵੀ ਨਹੀਂ ਸੀ। ਤੇ ਜੇ ਆਪਾਂ ਮੈਂ ਹੁਣ ਗੱਲ ਕਰਾਂ ਆਪਣੇ ਡਰਾਈਵਿੰਗ ਐਕਸਪੀਰੀਅੰਸ the with Honda City, so drive experience ਆ ਉਹ ਮਤਲਬ ਵਧੀਆ ਹੈ ਗੱਡੀ ਨਾਲ, ਕੋਈ ਮੈਂ ਮਾੜਾ ਨਹੀਂ ਕਹਿੰਦਾ ਇਹਨੂੰ। ਹਾਂ, ਬਟ ਜੇ ਤੁਸੀਂ ਕਹਿੰਦੇ ਹੋ ਕਿ ਇਹ ਗੱਡੀ ਐਵਰੇਜ ਦੇ ਸਾਨੂੰ, ਉਹ ਇਹ ਹੋ ਨਹੀਂ ਸਕਦਾ। ਹੋਂਡਾ ਸਿਟੀ ਐਵਰੇਜ ਨਹੀਂ ਦਿੰਦੀ ਜਮਾਂ ਵੀ, ਛੇ ਸੱਤ ਦੀ ਐਵਰੇਜ ਦਊਂਗੀ, ਠੀਕ ਹੈ। ਬਾਕੀ ਜੇ ਆਪਾਂ ਗੱਲ ਕਰੀਏ ਇੰਟੀਰੀਅਰ ਦੀ, ਸੋ ਮੈਂ ਹੌਲੀ ਹੌਲੀ ਤੁਹਾਨੂੰ ਦਿਖਾਉਣਾ ਕਿ ਇੰਟੀਰੀਅਰ 'ਚ ਕਿਆ ਕਿਆ ਕੰਮ ਹੋਇਆ ਪਿਆ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਗੱਡੀ ਤੇ ਆ ਗਈ ਐਕਸਰੇ ਸ਼ੀਟ, ਸਾਰੀ ਐਕਸਰੇ ਸ਼ੀਟਸ ਹੈ A to Z ਹੈ ਨਾ। ਇਹ ਆਪਾਂ ਨੂੰ ਕੋਸਟ ਕਰਦੀ ਹੈ ਦੋ ਹਜ਼ਾਰ ਤੋਂ ਪੱਚੀ ਸੌ ਦੇ ਵਿੱਚ ਵਿੱਚ ਆਪਾਂ ਨੂੰ ਇਹ ਸਾਰੀ ਕੋਸਟ ਕਰਦੀ ਹੈ। ਉਸ ਤੋਂ ਬਾਅਦ ਜਿਹੜਾ ਆਪਾਂ ਕੰਮ ਕਰਾਇਆ ਉਹ ਸੀ ਆਪਾਂ ਮਿਊਜ਼ਿਕ ਸਿਸਟਮ ਅਪਗ੍ਰੇਡ ਕਰਾਇਆ। ਇਨਫੋ ਮਤਲਬ ਸਕਰੀਨ ਕੰਪਨੀ ਵੱਲੋਂ ਦੀ ਹੈ, ਬਸ ਜਿਹੜੇ ਸਪੀਕਰ ਨੇ ਸਾਰੇ ਮਤਲਬ ਚਾਰੋਂ ਪਲੱਸ ਟਵੀਟਰ ਆ, ਉਹ ਆਪਾਂ ਮਤਲਬ J B L ਦੇ ਰਖਾਏ ਆ। ਇਹਦੀ ਕੋਸਟਿੰਗ ਮੈਨੂੰ ਪੈਂਤੀ ਤੋਂ ਚਾਲੀ ਹਜ਼ਾਰ ਦੇ ਵਿੱਚ ਪਈ ਸੀ ਵਿਦ ਵੂਫਰ। ਵੂਫਰ ਦੀ ਪੇਟੀ ਪਿੱਛੇ ਡਿੱਗੀ ਚ ਮੈਂ ਤੁਹਾਨੂੰ ਦਿਖਾ ਦਿੰਦਾ, ਡਿੱਗੀ ਸਾਰੀ ਡੈਂਪ ਹੋਈ ਪਈ ਹੈ A to Z, ਕਿਉਂਕਿ ਉਹ ਫਿਰ ਨੰਬਰ ਪਲੇਟ ਖੜਖੜ ਕਰਦੀ ਸੀ, ਕਿਉਂਕਿ ਹੋਂਡਾ ਦਾ ਜਿਹੜਾ ਲੋਹਾ ਉਹ ਇੰਨਾ ਆਪਾਂ ਕਹਿ ਦਈਏ ਮਤਲਬ ਮਜ਼ਬੂਤ ਨਹੀਂ ਹੈ, ਹਲਕੀ ਗੱਡੀ ਹੈ ਹੋਂਡਾ ਸਿਟੀ। ਸੋ ਉਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ, ਆਪਾਂ ਕਰਾਏ ਸੀ ਇਹ, ਜਿਵੇਂ ਤੁਸੀਂ ਪਿੱਲਰ ਦੇਖ ਸਕਦੇ ਹੋ, ਇਹ ਆਪਾਂ ਲੈਦਰ 'ਚ ਕਰਾਏ ਸੀ। ਪਿੱਲਰ ਹੋ ਗਏ ਚਾਰ ਛੇ ਪਿੱਲਰ, ਇੱਕ ਦੋ ਤਿੰਨ ਚਾਰ, ਤੇ ਪਿਛਲੇ ਵਾਲਾ ਵੀ ਆਪਾਂ ਕਰਾਇਆ ਸੀ, ਆਹ ਦੇਖੋ ਇਹ ਵਾਲਾ। ਸੋ ਉਸ ਤੋਂ ਬਾਅਦ ਆਪਾਂ ਕਰਾਏ ਸੀ ਡੋਰ ਪੈਨਲ ਬਲੈਕ, ਇਹ ਸਾਰੇ ਆਪਾਂ ਲੈਦਰ ਚੜਵਾਇਆ ਹੋਇਆ ਇਸ ਤੇ, ਇਹਨੂੰ ਸੌਫਟ ਲੈਦਰ ਕਹਿੰਦੇ ਆ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਕਰਾਈ ਸੀ ਕਾਰਟੂਨ ਸਕਿਨ ਇੰਟੀਰੀਅਰ, ਆਹ ਦੇਖੋ ਇਹ ਸਾਰਾ ਇਹ ਕਾਰਟੂਨ ਸਕਿਨ ਆਪਾਂ ਕਹਿ ਦਿੰਦੇ ਆ ਇਹਨਾਂ ਨੂੰ, ਆਹ ਦੇਖੋ ਇੱਥੋਂ ਸਾਰਾ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਆਪਾਂ ਇਹ ਐਲਕੰਟਾਰਾ ਲਾਇਆ ਹੋਇਆ, ਕਾਰਬਨ ਫਾਈਬਰ ਐਲਕੰਟਾਰਾ, ਤੁਸੀਂ ਚੈੱਕ ਕਰੋ ਇੱਕ ਵਾਰ। ਇਹ ਐਲਕੰਟਾਰਾ ਇੱਥੇ ਪੈਨਲ ਤੇ ਹੋ ਗਿਆ, ਹਲੇ ਇੱਕ ਦੋ ਜਗ੍ਹਾ ਆਪਾਂ ਹੋਰ ਕਰਾਉਣਾ ਐਲਕੰਟਾਰਾ ਰੈਪ। ਸੋ ਇਹ ਸੀ ਮੇਰੀ ਗੱਡੀ ਦੀ ਡਿਟੇਲ, ਤੇ ਆਪਾਂ ਇੱਕ ਵਾਰ ਤੁਹਾਨੂੰ ਬਾਹਰ ਤੋਂ ਪਿੱਛੋਂ ਦੀ ਲੁੱਕ ਚੈੱਕ ਕਰਵਾਉਂਦੇ ਆ।
ਸੋ ਇਹ ਗੱਡੀ, ਇਹ J B L ਦਾ ਤੇਰਾਂ ਸੌ ਵਾਟ ਦਾ ਆਪਾਂ ਸਪੀਕਰ ਰਖਾਇਆ, ਵੈਲਵੋਟ੍ਰੋਨਿਕ ਦਾ ਆ ਗਿਆ ਤੇ ਚਾਰ ਚੈਨਲ ਦਾ ਐਂਪ ਲੱਗਿਆ ਹੋਇਆ, ਕੇ ਕੇਵ ਦਾ ਹੈ ਮੇਰੇ ਖਿਆਲ, ਹਾਂ ਕੇਵ ਦਾ ਆਪਾਂ ਲਵਾਇਆ। ਤੇ ਪਿੱਛੋਂ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ ਗੱਡੀ ਦੀ। ਇਹ ਵੀ ਆਪਾਂ, ਇਹ ਤੁਸੀਂ ਆਫਟਰ ਮਾਰਕੀਟ ਨਾ ਸਮਝਿਓ, ਇਹ ਆਪਾਂ ਮਤਲਬ ਵੀਹ ਪਰਸੈਂਟ ਇੱਥੋਂ ਸਮੋਕ ਕਰਾਈ ਹੋਈ ਹੈ ਤੇ ਆ ਵਿੱਚੋਂ ਆਪਾਂ ਸੱਤਰ ਪਰਸੈਂਟ ਸਮੋਕ ਕਰਾਈ ਹੋਈ ਹੈ। ਬਾਕੀ ਸਾਰੀ ਗੱਡੀ ਤੁਸੀਂ ਦੇਖ ਸਕਦੇ ਹੋ ਲੁੱਕ ਕਿਆ ਬਣਦੀ ਹੈ ਗੱਡੀ ਦੀ। ਇਹ ਸੀ ਇਹ ਗੱਡੀ ਦਾ ਰਿਵਿਊ ਜਿਹੜਾ ਮੈਂ ਤੁਹਾਨੂੰ ਦੇਣਾ ਚਾਹੁੰਦਾ। ਬਾਕੀ ਜਿਹਨੇ ਵੀ ਹੋਂਡਾ ਸਿਟੀ ਲੈਣੀ ਹੈ, ਉਹ ਇਹ ਨਾ ਸੋਚੇ ਕਿ ਗੱਡੀ ਐਵਰੇਜ ਦਊਗੀ, because ਗੱਡੀ ਇਹ ਵਾਲੀ ਐਵਰੇਜ ਬਿਲਕੁਲ ਨਹੀਂ ਦਿੰਦੀ। ਭੁੱਲ ਜਾਓ ਕਿ ਇਹ ਗੱਡੀ ਨੇ ਤੁਹਾਨੂੰ ਐਵਰੇਜ ਦੇਤੀ। ਸੋ ਇਹ ਸੀ। ਹਾਂ, ਬਾਕੀ ਹੁਣ ਮੈਂ ਸੋਚ ਰਿਹਾ ਕਿ ਅਪਗ੍ਰੇਡ ਕਰਾਂ ਸਤਾਰਾਂ ਟੂ ਅਠਾਰਾਂ ਇੰਚਸ, ਬਟ ਇਸ 'ਚ ਸਤਾਰਾਂ ਇੰਚ ਹੀ ਵੱਜਦਾ ਇੱਥੇ ਨਾ ਸਪੇਸ ਸਿਰਫ ਮੈਂ ਕਿਹਾ ਤਿੰਨ ਉਂਗਲੀਆਂ, ਚਾਰ ਉਂਗਲੀਆਂ ਲਾ ਲਓ, ਇੰਨੀ ਕੁ ਸਪੇਸ ਨੇ, ਇਸ ਤੋਂ ਬਾਅਦ ਇਹਦੀ ਸਪੇਸ ਹੈ ਨਹੀਂ ਹੈ। ਤੇ ਭੱਜਦੀ ਬਹੁਤ ਹੈ ਬਾਈ ਇਹ, ਬਹੁਤ ਜ਼ਿਆਦਾ ਭੱਜਦੀ ਹੈ ਇਹ ਗੱਡੀ। ਤਾਂ ਹੀ ਕੁਛ ਵੀ ਹੁਣ ਮੈਂ ਕੰਮ ਕਰਾਉਂਗਾ, ਮੈਂ ਤੁਹਾਨੂੰ ਅਪਡੇਟ ਦਿੰਦਾ ਰਹੂੰਗਾ ਗੱਡੀ ਦਾ, ਠੀਕ ਹੈ। ਬਾਕੀ ਗੱਡੀ ਬਹੁਤ ਵਧੀਆ, ਵਰਨਾ ਨਾਲੋਂ ਵਧੀਆ ਗੱਡੀ। ਕਈ ਲੋਕ ਹੁਣ ਮੈਨੂੰ ਮਾੜਾ ਕਹਿਣਗੇ, ਬਟ ਕੋਈ ਨਹੀਂ, ਵਰਨਾ ਨਾਲੋਂ ਜਿੱਥੇ ਤੱਕ ਮੈਨੂੰ ਲੱਗਦਾ, ਬਾਕੀ ਆਪਣੀ ਆਪਣੀ ਉਹ ਹੈ, ਥਿੰਕਿੰਗ ਹੈ। ਮੈਨੂੰ ਤਾਂ ਵਰਨਾ ਨਾਲੋਂ ਬੈਟਰ ਐਕਸਪੀਰੀਅੰਸ ਲੱਗਿਆ ਇਹਦਾ, ਮੈਂ ਵਰਨਾ ਵੀ ਚਲਾਈ ਹੈ। ਬਾਕੀ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤੇ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। ਤੇ ਜਿਹੜੀ ਗੱਡੀ ਤੇ ਟੋਟਲ ਕੋਸਟਿੰਗ ਆਈ ਹੈ ਮੋਡੀਫਿਕੇਸ਼ਨ ਦੀ, ਮਤਲਬ ਤਿੰਨ ਤੋਂ ਸਾਢੇ ਤਿੰਨ ਲੱਖ ਦੇ ਵਿੱਚ ਵਿੱਚ ਆਈ ਹੈ, ਤੇ ਉੱਪਰ ਵੀ ਮਾੜਾ ਮੋਟਾ ਹੋ ਸਕਦਾ ਇਹਦਾ, because ਹਲੇ ਆਪਾਂ ਨੂੰ ਪਰਫੈਕਟ ਪਤਾ ਨਹੀਂ ਹੈ। ਤਿੰਨ ਸਾਢੇ ਤਿੰਨ ਇਸ ਤੋਂ ਉੱਤੇ ਵੀ ਲੱਗਿਆ ਲੱਗਿਆ ਹੀ ਹੋਣਾ, ਬਾਕੀ ਛੋਟੇ ਮੋਟੇ ਤੁਹਾਨੂੰ ਪਤਾ ਹੁੰਦੇ ਹੀ ਰਹਿੰਦੇ ਆ। ਸੋ ਬਾਕੀ ਮਿਲਦੇ ਆ ਨੈਕਸਟ ਵੀਡੀਓ 'ਚ।